ਮੱਲਾਂ ਵਾਲਾ ਖ਼ਾਸ ਨਗਰ ਪੰਚਾਇਤ ਕਮੇਟੀ ਘਰ ਵਿੱਚ ਅੱਜ ਗਣਤੰਤਰ ਦਿਵਸ ਮਨਾਇਆ ਗਿਆ। ਝੰਡਾ ਲਹਿਰਾਉਣ ਦੀ ਰਸਮ ਮਹਾਂਵੀਰ ਸਿੰਘ ਸੰਧੂ ਦੇ ਮਾਤਾ ਕਰਮਜੀਤ ਕੌਰ ਨੇ ਨਿਭਾਈ। ਰਾਸ਼ਟਰੀ ਗਾਨ ਕਰਨ ਦੇ ਨਾਲ ਬੱਚਿਆਂ ਨੇ ਦੇਸ਼ ਭਗਤੀ ਦੇ ਗੀਤ ਪੇਸ਼ ਕੀਤੇ, ਜਿੱਥੇ ਥਾਣਾ ਮੱਲਾਂ ਵਾਲਾ ਖ਼ਾਸ ਨਾਲ ਸੰਬੰਧਿਤ ਪੰਜਾਬ ਪੁਲਿਸ ਦੇ ਜਵਾਨਾਂ ਨੇ ਪਰੇਡ ਦੌਰਾਨ ਝੰਡਾ ਲਹਿਰਾਉਣ ਸਮੇਂ ਸਲਾਮੀ ਦਿੱਤੀ। ਮਹਾਂਵੀਰ ਸਿੰਘ ਸੰਧੂ ਮਾਤਾ ਪ੍ਰਧਾਨ ਕਰਮਜੀਤ ਕੌਰ ਨੇ ਕਿਹਾ ਕਿ ਹਰ ਸਾਲ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਮਨਾਇਆ ਜਾਂਦਾ ਹੈ, ਕਿਉਂਕਿ ਇਸ ਦਿਨ ਭਾਰਤ ਨੂੰ ਗਣਤੰਤਰ ਦੇਸ਼ ਘੋਸ਼ਿਤ ਕੀਤਾ ਗਿਆ ਸੀ ਅਤੇ ਇਸ ਦੇ ਨਾਲ ਹੀ ਭਾਰਤ ਦਾ ਸੰਵਿਧਾਨ ਲਾਗੂ ਹੋਇਆ। ਉਹਨਾਂ ਕਿਹਾ ਕਿ ਭਾਰਤ ਵਿੱਚ ਗਣਤੰਤਰ ਦਿਵਸ ਦਾ ਇਤਿਹਾਸ ਬਹੁਤ ਹੀ ਮਹੱਤਵ ਹੈ, ਕਿਉਂਕਿ ਇਹ ਭਾਰਤੀ ਆਜ਼ਾਦੀ ਘੁਲਾਟੀਆਂ ਦੇ ਹਰ ਸੰਘਰਸ਼ ਬਾਰੇ ਦੱਸਦਾ ਹੈ। ਇਸ ਮੌਕੇ ਤੇ ਸੀਨੀਅਰ ਨੌਜਵਾਨ ਆਗੂ ਆਮ ਆਦਮੀ ਪਾਰਟੀ ਮਹਾਂਵੀਰ ਸਿੰਘ ਦੂਲੇਵਾਲੀਆ, ਆਮ ਆਦਮੀ ਪਾਰਟੀ ਸੀਨੀਅਰ ਆਗੂ ਮੱਲਾਂਵਾਲਾ ਕੁਲਭੂਸ਼ਣ ਲਾਲ ਧਵਨ, ਚਾਨਣ ਸਿੰਘ ਫੌਜੀ ਪ੍ਰਧਾਨ ਟਰੱਕ ਯੂਨੀਅਨ ਮੱਲਾਂਵਾਲਾ ਖਾਸ, ਦਲਜੀਤ ਕੌਰ ਐਮਸੀ, ਜਸਵੰਤ ਸਿੰਘ ਧੰਜੂ ਐਮਸੀ, ਗੁਰਦੇਵ ਸਿੰਘ ਐਮਸੀ, ਚਰਨਜੀਤ ਕੌਰ ਐਮਸੀ, ਬੂਟਾ ਸਿੰਘ ਜਨਜਾਤਾ ਐਮਸੀ, ਰਕੇਸ਼ ਕੁਮਾਰ ਉਰਫ ਹੀਰਾ ਕੱਕੜ ਸੀਨੀਅਰ ਵਾਈਸ ਪ੍ਰਧਾਨ ਮੱਲਾਂਵਾਲਾ ਖਾਸ, ਕਰਨ ਪੱਖੋਕੇ, ਬਲਜਿੰਦਰ ਸਿੰਘ ਤੁਰਕ, ਗੁਰਮਾਲਕ ਸਿੰਘ ਲੰਡਾ, ਲਖਵਿੰਦਰ ਸਿੰਘ ਭੁੱਲਰ, ਕੁਲਦੀਪ ਸਿੰਘ ਐਮਸੀ, ਨਗਰ ਪੰਚਾਇਤ ਮੱਲਾਂਵਾਲਾ ਦਾ ਸਟਾਫ, ਨਵੀਂ ਸੰਧੂ, ਅਮਰਤ ਜੱਸੀ, ਡਾਕਟਰ ਸੋਨੂ ਭੁੱਲਰ, ਮਾਸਟਰ ਗੁਰਚਰਨ ਸਿੰਘ ਕਲਸੀ ਆਦਿ ਸਮੇਤ ਭਾਰੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰ, ਸ਼ਹੀਦ Sukhwinder Singh Senior Secondary Smart School ਮੱਲਾਂਵਾਲੇ ਦੇ ਵਿਦਿਆਰਥੀ, ਇਲਾਕੇ ਦੀ ਮਹਾਨ ਸ਼ਖਸੀਅਤਾਂ, ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਆਗੂ ਵੀ ਹਾਜ਼ਰ ਸਨ। ਦੇਖੋ ਇਸ ਮੌਕੇ ਮੱਲਾਂਵਾਲਾ ਖ਼ਾਸ ਨਗਰ ਪੰਚਾਇਤ ਕਮੇਟੀ ਘਰ ਵਿੱਚ ਝੰਡਾ ਲਹਿਰਾਉਣ ਸਮੇਂ ਖਾਸ ਤਸਵੀਰਾਂ। ਹਾਂਜੀ ਪ੍ਰਧਾਨ ਜੀ, ਕੀ ਕਹੋਗੇ ਅੱਜ?
ਮੇਰੇ ਵੱਲੋਂ ਭਾਰਤ ਨਿਵਾਸੀ ਸਾਰਿਆਂ ਨੂੰ ਛਿਹੱਤਰਵਾਂ ਗਣਤੰਤਰ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਅੱਜ ਤੋਂ ਬੱਚਿਆਂ ਨੇ ਆਪਣਾ ਪੁਲਿਸ ਡਿਪਾਰਟਮੈਂਟ ਮੱਲਾਂਵਾਲਾ ਅਤੇ ਨਗਰ ਪੰਚਾਇਤ ਦੇ ਨਿਵਾਸੀਆਂ ਨੇ ਗਣਤੰਤਰ ਦਿਵਸ ਮਨਾਇਆ ਵਾ ਅਤੇ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਕਰਦੇ ਹਾਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਨਗਰ ਪੰਚਾਇਤ ਸਾਰੇ ਐਮ ਸੀ ਸਾਹਿਬਾਨਾਂ ਨਾਲ ਰਲ ਮਿਲ ਕੇ ਸਾਰੇ ਕੰਮ ਇਕੱਤਰਤਾ ਹੋ ਕੇ ਸਾਰੇ ਅਸੀਂ ਕਰਾਂਗੇ ਅਤੇ ਆਪਦੇ ਅਸੀਂ ਜੋ ਵੀ ਸ਼ਡਿਊਲ ਆ, ਪਲੈਨਿੰਗ ਸਾਰੀਆਂ ਲਿਖੀਆਂ ਹੋਈਆਂ ਉਹਨੇ ਅਤੇ ਉਸ ਦੇ ਸੰਬੰਧ ਦੇ ਵਿੱਚ ਸਾਰੀਆਂ ਮੀਟਿੰਗਾਂ ਅਸੀਂ ਕਰ ਰਹੇ ਹਾਂ ਅਤੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਸ਼੍ਰੀ ਐਮ ਐਲ ਏ ਨਰੇਸ਼ ਕਟਾਰੀਆ ਜੀ ਦੀ ਰਹਿਨੁਮਾਈ ਹੇਠ ਵੀ ਕੰਮ ਕੀਤੇ ਜਾਣਗੇ ਸਾਰੇ।
ਹਾਂਜੀ ਸਰ, ਅੱਜ ਕਮੇਟੀ ਘਰ ਦੇ ਵਿੱਚ ਪ੍ਰੋਗਰਾਮ ਕੀਤਾ ਗਿਆ ਗਣਤੰਤਰ ਦਿਵਸ ਨੂੰ ਲੈ ਕੇ, ਕੀ ਕਹੋਗੇ?
ਅ, ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਅੱਜ ਭਾਰਤ ਦੇ ਛਿਹੱਤਰਵੇਂ ਗਣਤੰਤਰ ਦਿਵਸ ਦੇ ਮੌਕੇ ਤੇ ਅ, ਦਫ਼ਤਰ ਨਗਰ ਪੰਚਾਇਤ ਮੱਲਾਂ ਵਾਲਾ ਖ਼ਾਸ ਦੇ ਵਿੱਚ ਗਣਤੰਤਰ ਦਿਵਸ ਮਨਾਇਆ ਗਿਆ, ਜਿਸ ਦੇ ਵਿੱਚ ਸਤਿਕਾਰਯੋਗ ਬੀਬੀ ਕਰਮਜੀਤ ਕੌਰ ਜੀ ਦੀ ਪ੍ਰਧਾਨਗੀ ਦੇ ਵਿੱਚ ਸਮੂਹ ਐਮਸੀ ਸਾਹਿਬਾਨ ਔਰ ਸਮੂਹ ਇਲਾਕਾ ਨਿਵਾਸੀਆਂ ਨੇ ਸ਼ਿਰਕਤ ਕੀਤੀ ਹੈ ਔਰ ਇਹ ਪ੍ਰੋਗਰਾਮ ਨੂੰ ਬੜੇ ਧੂਮਧਾਮ ਨਾਲ ਮਨਾਇਆ ਗਿਆ। ਹਰ ਸਾਲ ਦੀ ਤਰ੍ਹਾਂ ਪਿਛਲੇ ਪੰਜ ਛੇ ਸਾਲ ਤੋਂ ਪ੍ਰੋਗਰਾਮ ਲਗਾਤਾਰ ਚੱਲ ਰਿਹਾ ਔਰ ਅਸੀਂ ਅ, ਮੈਂ ਔਰ ਮੇਰੇ ਨਾਲ ਸਰਦਾਰ ਬਲਜੀਤ ਸਿੰਘ ਜੀ ਡੀਪੀ ਸਾਹਿਬ ਔਰ ਸਾਡੇ ਪਿਆਰੇ ਬੱਚੇ, ਜਿਵੇਂ ਕਿ ਹਰ ਸਾਲ ਅਸੀਂ ਬੱਚੇ ਜਿਹੜੇ ਹੈਗੇ ਰਾਸ਼ਟਰੀ ਗਾਨ ਵਾਸਤੇ ਲੈ ਕੇ ਆਉਂਦੇ ਹਾਂ, ਅੱਜ ਵੀ ਸਾਡੇ ਬੱਚੇ ਰਾਸ਼ਟਰੀ ਗਾਨ ਵਾਸਤੇ ਆਏ ਸੀ ਔਰ ਇਸ ਪ੍ਰੋਗਰਾਮ ਵਿੱਚ ਇਹਨਾਂ ਬੱਚਿਆਂ ਨੇ ਸ਼ਮੂਲੀਅਤ ਕੀਤੀ ਹੈ ਔਰ ਬੜੇ ਸ਼ਾਨਦਾਰ ਤਰੀਕੇ ਦੇ ਨਾਲ ਅੱਜ ਇਹ ਗਣਤੰਤਰ ਦਿਵਸ ਆ ਜਿਹੜਾ ਹੈ ਉਹ ਇੱਥੇ ਮਨਾਇਆ ਗਿਆ। ਔਰ ਇਸ ਦਾ ਅ, ਵੱਡਾ ਫਾਇਦਾ ਇਹ ਹੈ ਕਿ ਲੋਕਾਂ ਨੂੰ ਜੋ ਸਾਡੇ ਦੇਸ਼ ਦੇ ਰਾਸ਼ਟਰੀ ਤਿਉਹਾਰ ਆ ਉਹਨਾਂ ਦੇ ਬਾਰੇ ਪਤਾ ਲੱਗਦਾ ਹੈ, ਤਾਂ ਹੀ ਇਹਨਾਂ ਤਿਉਹਾਰਾਂ ਨੂੰ ਇੱਥੇ ਮਨਾਇਆ ਜਾਂਦਾ ਹੈ, ਤਾਂ ਜੋ ਲੋਕ ਵੱਧ ਤੋਂ ਵੱਧ ਆਪਣੇ ਰਾਸ਼ਟਰੀ ਤਿਉਹਾਰਾਂ ਦੇ ਪ੍ਰਤੀ ਜਾਣੂ ਹੋ ਸਕਣ, ਜਾਗਰੂਕ ਹੋ ਸਕਣ ਔਰ ਭਾਰਤ ਦੀ ਆਜ਼ਾਦੀ ਦਾ ਨਿੱਘ ਮਾਣ ਸਕਣ। ਧੰਨਵਾਦ।